ਕਣਕ ਦਾ ਸੀਜ਼ਨ ਖਤਮ ਹੋਣ ਉਪਰੰਤ ਹੁਣ ਸਰਹਿੰਦ ਅਨਾਜ ਮੰਡੀ ਵਿੱਚ ਮੱਕੀ ਦੀ ਫਸਲ ਦੀ ਖਰੀਦ ਵੇਚ ਦਾ ਜਾਇਜ਼ਾ ਲੈਣ ਲਈ ਮਾਰਕੀਟ ਕਮੇਟੀ ਸਰਹਿੰਦ ਫਤਿਹਗੜ੍ਹ ਸਾਹਿਬ ਦੇ ਚੇਅਰਮੈਨ ਗੁਰਵਿੰਦਰ ਸਿੰਘ ਢਿੱਲੋਂ ਪਹੁੰਚੇ। ਇਸ ਮੌਕੇ ਉਹਨਾਂ ਕਿਹਾ ਕਿ ਮੰਡੀ ਵਿੱਚ ਪੰਜਾਬ ਸਰਕਾਰ ਵੱਲੋਂ ਮੱਕੀ ਦੀ ਫਸਲ ਬਹੁਤ ਬਿਹਤਰੀਨ ਢੰਗ ਨਾਲ ਹੋ ਰਹੀ ਹੈ। ਇਸ ਸੀਜ਼ਨ ਦੌਰਾਨ ਹੁਣ ਤੱਕ ਲਗਭਗ ਤਿੰਨ ਹਜ਼ਾਰ ਕੁਇੰਟਲ ਮੱਕੀ ਫਸਲ ਵਿਕਣ ਲਈ ਆ ਚੁੱਕੀ ਹੈ।
ਅ, ਮੱਕੀ ਦੀ ਆਮਦ ਜਿਹੜੀ ਹੈ ਸਰਹਿੰਦ ਮੰਡੀ ਦੇ ਵਿੱਚ ਪਿਛਲੇ ਕਈ ਸਾਲਾਂ ਤੋਂ ਦੇਖਿਆ ਕਿ ਕਾਫੀ ਜ਼ਿਆਦਾ ਹੋ ਰਹੀ ਹੈ। ਮੇਰੇ ਇਲਾਕੇ ਦੇ ਕਿਸਾਨ ਭਰਾ ਜਿਹੜੇ ਨੇ, ਉਹ ਵੀ ਕਾਫੀ ਖੁਸ਼ਹਾਲ ਨੇ ਤੇ ਬੜੀ ਸਮਝਦਾਰੀ ਦੇ ਨਾਲ ਮੱਕੀ ਦੀ ਫਸਲ ਹੁਣ ਬੀਜਦੇ ਨੇ। ਪਹਿਲਾਂ ਅ, ਕਈ ਫਸਲਾਂ ਬੀਜਦੇ ਸੀ ਜਿਨ੍ਹਾਂ ਦੇ ਵਿੱਚ ਜਿਹੜੀਆਂ ਇਹਨਾਂ ਨੂੰ ਲਾਹੇਵੰਦੀਆਂ ਨਹੀਂ ਰਹਿੰਦੀਆਂ ਸੀ। ਹੁਣ ਜਿਹੜੇ ਮੰਡੀ ਦੇ ਵਿੱਚ ਆਲੇ ਦੁਆਲੇ ਜਿੰਨੇ ਵੀ ਅ, ਸਾਡੇ ਕਿਸਾਨ ਭਰਾ ਨੇ, ਮੱਕੀ ਦੀ ਫਸਲ ਦੇ ਨਾਲ ਚੰਗਾ ਲਾਹਾ ਲੈ ਰਹੇ ਨੇ। ਲਗਭਗ ਇੱਕੀ ਬਾਈ ਸੌ ਦੇ ਕਰੀਬ ਇਹਦਾ ਰੇਟ ਲੱਗ ਰਿਹਾ ਸੁੱਕੀ ਮੱਕੀ ਦਾ, ਤੇ ਜਦੋਂ ਆਉਂਦੀ ਹੈ ਫਸਲ, ਆਉਂਦੇ ਸਾਰ ਵਿਕਦੀ ਹੈ ਤੇ ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ। ਇਹ ਨਵੀਂ ਫਸਲ ਜਿਹੜੀ ਅ, ਇਸ ਸੀਜ਼ਨ ਦੇ ਵਿੱਚ ਤੀਜੀ ਫਸਲ ਅ, ਸਾਡੇ ਜ਼ਿਮੀਂਦਾਰ ਭਰਾਵਾਂ ਵੱਲੋਂ ਕੀਤੀ ਜਾਂਦੀ ਹੈ ਤੇ ਬਹੁਤ ਹੀ ਮੈਨੂੰ ਖੁਸ਼ੀ ਹੈ ਇਸ ਗੱਲ ਦੀ ਕਿ ਜ਼ਿਮੀਂਦਾਰ ਜਿਹੜੇ ਆ ਥੋੜ੍ਹਾ ਜਿਹਾ ਹੋਰ ਅ, ਮਿਹਨਤ ਵਾਲੇ ਪਾਸੇ ਤੁਰੇ ਆ। ਤੇ ਮੇਰੇ ਇਲਾਕੇ ਦੇ ਜ਼ਿਮੀਂਦਾਰ ਵੀ ਖੜ੍ਹੇ ਆ, ਆੜ੍ਹਤੀ ਵੀ ਖੜ੍ਹੇ ਆ ਮੇਰੇ ਨਾਲ, ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਸਾਧੂ ਰਾਮ ਜੀ, ਤਰਸੇਮ ਉੱਪਲ ਜੀ ਖੜ੍ਹੇ ਆ, ਮੇਰਾ ਮੰਡੀ ਸੁਪਰਵਾਈਜ਼ਰ ਖੜ੍ਹੇ ਆ ਦਿਨੇਸ਼ ਗੋਇਲ, ਹੋਰ ਸਾਰਾ ਸਟਾਫ ਮੇਰੇ ਨਾਲ ਆ, ਜ਼ਿਮੀਂਦਾਰ ਭਰਾ ਵੀ ਸਾਡੇ ਨਾਲੇ ਖੜ੍ਹੇ ਆ ਤੇ ਇਹਨਾਂ ਤੋਂ ਵੀ ਤੁਸੀਂ ਜਾਣ ਸਕਦੇ ਹੋ। ਮੰਡੀ ਪ੍ਰਬੰਧ ਜਿਹੜੇ ਆ, ਅਸੀਂ ਹਮੇਸ਼ਾ ਸੀਜ਼ਨ ਤੋਂ ਪਹਿਲਾਂ ਬੜੇ ਵਧੀਆ ਢੰਗ ਦੇ ਨਾਲ ਕਰ ਲੈਂਦੇ ਆ। ਕਣਕ ਦੇ ਸੀਜ਼ਨ ਦੇ ਵਿੱਚ ਵੀ ਐਤਕੀਂ ਬਿਲਕੁਲ ਮੈਂ ਦਿੱਕਤ ਨਹੀਂ ਆਉਣ ਦਿੱਤੀ। ਹਰ ਤਰ੍ਹਾਂ ਦੀ ਪੇਮੈਂਟ ਜਾਂ ਤੁਲਾਈ ਦੀ ਜਾਂ ਕਿਸੇ ਫਸਲ ਦੀ ਇੱਕ ਵੀ ਸ਼ਿਕਾਇਤ ਨਹੀਂ ਐਤਕੀਂ ਕਣਕ ਦੇ ਸੀਜ਼ਨ ਦੇ ਵਿੱਚ ਆਈ ਤੇ ਮੱਕੀ ਦਾ ਸੀਜ਼ਨ ਹੁਣ ਸਾਡੇ ਚੱਲ ਰਿਹਾ ਹੈ ਅਹ ਤੇ ਇਸ ਗੱਲ ਦੀ ਮੈਂ ਤਸੱਲੀ ਹੈ ਮੈਨੂੰ ਪੂਰੀ ਕਿ ਇਹਦੇ ਵਿੱਚ ਵੀ ਸਾਨੂੰ ਕੋਈ ਕੰਪਲੇਂਟ ਜਾਂ ਸ਼ਿਕਾਇਤ ਨਹੀਂ ਆਊਗੀ।
ਕਿੰਨੀ ਕੁ ਮੱਕੀ ਦੀ ਫਸਲ ਹੈ?
ਲਗਭਗ ਅਠਾਈ ਸੌ ਤਿੰਨ ਹਜ਼ਾਰ ਕੁਇੰਟਲ ਦੇ ਕਰੀਬ ਆ ਗਈ ਜਿਹੜੀ ਹੁਣ ਆਉਣੀ ਸ਼ੁਰੂ ਹੋਈ ਹੈ। ਅੱਠ ਸੌ ਕੁਇੰਟਲ ਦੇ ਕਰੀਬ, ਸੱਤ ਸੌ ਕੁਇੰਟਲ ਰੋਜ਼ ਆਉਂਦੀ ਹੈ ਮੱਕੀ, ਜਿਹਨੂੰ ਸੁਕਾ ਕੇ ਤੇ ਅ, ਫੜ ਦੇ ਵਿੱਚ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ, ਨਿਗਾਹ ਮਾਰੀ ਹੈ ਤੁਸੀਂ, ਇਹ ਫੈਲਾ ਕੇ ਉਹਨੂੰ ਚੰਗੀ ਤਰ੍ਹਾਂ ਸੁਕਾਇਆ ਜਾਂਦਾ। ਸੁਕਾਉਣ ਤੋਂ ਬਾਅਦ ਫਿਰ ਇਹ ਪਰਚੇਜ਼ ਕੀਤੀ ਜਾਂਦੀ ਹੈ। ਕੋਈ ਤੰਗੀ ਨਹੀਂ ਹੈ। ਅ, ਮੈਂ ਹੋਰ ਅਪੀਲ ਕਰੂੰਗਾ ਕਿਸਾਨ ਵੀਰਾਂ ਨੂੰ ਕਿ ਐਤਕੀਂ ਜਿਹੜੇ ਰਹਿ ਗਏ, ਅਗਲੇ ਸਾਲ ਉਹ ਕਿਸਾਨ ਵੀਰ ਵੀ ਮੱਕੀ ਦੀ ਵੱਧ ਤੋਂ ਵੱਧ ਫਸਲ ਕਰਨ ਤਾਂ ਕਿ ਉਹਨਾਂ ਦੇ ਪਰਿਵਾਰਾਂ ਦਾ ਜਿਹੜਾ ਗੁਜ਼ਾਰਾ ਹੋਰ ਅੱਛੇ ਢੰਗ ਦੇ ਨਾਲ ਹੋਵੇ, ਉਹਨਾਂ ਦੀ ਆਮਦਨ ਵੱਧ ਸਕੇ।
ਅੱਜ ਸਰਹਿੰਦ ਮੰਡੀ ਦੇ ਵਿੱਚ ਸਾਡੇ ਮਾਰਕੀਟ ਕਮੇਟੀ ਦੇ ਚੇਅਰਮੈਨ ਗੁਰਵਿੰਦਰ ਢਿੱਲੋਂ ਜੀ ਆਏ ਆ। ਸੱਤ ਅੱਠ ਦਿਨ ਤੋਂ ਸਾਡੀ ਜਿਹੜੀ ਮੱਕੀ ਮੰਡੀ ਦੇ ਵਿੱਚ ਆ ਰਹੀ ਹੈ, ਹੁਣ ਦਿਨ ਪਰ ਦਿਨ ਆਮਦ ਵੱਧਦੀ ਜਾ ਰਹੀ ਆ। ਮੱਕੀ ਦਾ ਰੇਟ ਜਿਹੜਾ ਹੈਗਾ ਇੱਕੀ ਬਾਈ ਸੌ ਰੁਪਏ ਮੱਕੀ ਜਿਹੜੀ ਵਿਕਦੀ ਆ। ਗਿੱਲੀ ਮੱਕੀ ਆਉਂਦੀ ਆ, ਸੁਕਾ ਕੇ ਮੱਕੀ ਜਿਹੜੀ ਸ਼ਾਮ ਨੂੰ ਭਰਦੇ ਆ ਵਪਾਰੀ। ਵਧੀਆ ਰੇਟ, ਜ਼ਿਮੀਂਦਾਰ ਨੂੰ ਵਧੀਆ ਝਾੜ ਇਹਦਾ ਜਿਹੜਾ ਮੱਕੀ ਦਾ ਹੈਗਾ ਤੇ ਵਧੀਆ ਪ੍ਰਬੰਧ ਆ ਸਾਡੇ ਪਾਣੀ ਦੇ, ਛਾਂ ਦੇ। ਮਾਰਕੀਟ ਕਮੇਟੀ ਜਿਸ ਤਰ੍ਹਾਂ ਸਾਡਾ ਕਣਕ ਦਾ ਸੀਜ਼ਨ ਗਿਆ, ਸਾਡੇ ਕਣਕ ਦੇ ਸੀਜ਼ਨ ਨੂੰ ਕੋਈ ਦਿੱਕਤ ਨਹੀਂ ਆਈ ਹੈਗੀ। ਮਾਰਕੀਟ ਕਮੇਟੀ ਵੱਲੋਂ ਵਧੀਆ ਪ੍ਰਬੰਧ ਨੇ ਤੇ ਸਾਰਾ ਜਿਹੜਾ ਸਟਾਫ ਸਾਡਾ ਮੰਡੀ ਦੇ ਵਿੱਚ ਆ ਕੇ ਹਰ ਟਾਈਮ ਹਾਜ਼ਰ ਰਹਿੰਦਾ ਤੇ ਸਾਨੂੰ ਕੋਈ ਦਿੱਕਤ ਨਹੀਂ ਕਦੇ ਵੀ ਆਈ।
ਜੀ, ਮੈਂ ਸਰਹਿੰਦ ਮੰਡੀ ਤੋਂ। ਅੱਜ ਚੇਅਰਮੈਨ ਸਾਹਿਬ ਸਰਹਿੰਦ ਮੰਡੀ ਵਿੱਚ ਪ੍ਰ- ਖਰੀਦ ਪ੍ਰਬੰਧ ਨੂੰ ਦੇਖਣ ਆਏ ਹੈ ਤੇ ਮੱਕੀ ਦਾ ਸੀਜ਼ਨ ਸ਼ੁਰੂ ਹੋ ਚੁੱਕਾ। ਤਿੰਨ ਚਾਰ ਦਿਨ ਤੋਂ ਮੰਡੀ 'ਚ ਮੱਕੀ ਆ ਰਹੀ ਹੈ, ਵਧੀਆ ਤਰੀਕੇ ਨਾਲ ਆ ਰਹੀ ਹੈ ਤੇ ਮੱਕੀ ਜਿਹੜੀ ਸੁਕਾ ਕੇ ਵੇਚੀ ਜਾ ਰਹੀ ਹੈ ਤੇ ਜਿਹੜੇ ਮਾਰਕੀਟ ਕਮੇਟੀ ਦੇ ਪ੍ਰਬੰਧ ਹੈ, ਬਹੁਤ ਵਧੀਆ ਹੈ ਤੇ ਜੇ ਕਿਸੇ ਵੀ ਪ੍ਰਕਾਰ ਦੀ ਕੋਈ ਸਮੱਸਿਆ ਆਉਂਦੀ ਹੈ, ਸਾਨੂੰ ਭਰੋਸਾ ਦਿਵਾਇਆ ਵੀ ਕਿਸੇ ਵੀ ਪ੍ਰਕਾਰ ਦੀ ਕੋਈ ਦਿੱਕਤ ਹੋਊਗੀ ਤਾਂ ਅਸੀਂ ਉਹਨੂੰ ਪੂਰੀ ਕਰਾਂਗੇ। ਬਾਕੀ ਅਹ, ਤਕਰੀਬਨ ਤਿੰਨ ਚਾਰ ਹਜ਼ਾਰ ਕੁਇੰਟਲ ਦੀ ਗੇਟ 'ਚ ਮੱਕੀ ਆ ਚੁੱਕੀ ਹੈ ਤੇ ਠੀਕ ਭਾਅ ਵਿਕ ਰਹੀ ਹੈ ਤੇ ਮੱਕੀ ਜ਼ਰੂ- ਇਹ ਜ਼ਰੂਰ ਹੈ ਵੀ ਸਾਨੂੰ ਸੁਕਾ ਕੇ ਵੇਚਣੀ ਪੈਂਦੀ ਹੈ। ਧੰਨਵਾਦ।
ਪੇਮੈਂਟ ਹੋ
ਤੇ ਪੇਮੈਂਟ ਟਾਈਮ ਸਿਰ ਮਿਲ ਰਹੀ ਹੈ ਜੀ, ਕਿਸੇ ਪ੍ਰਕਾਰ ਦੀ ਕੋਈ ਦਿੱਕਤ ਪਰੇਸ਼ਾਨੀ ਨਹੀਂ।
प्रॉपर्टी बेचने और खरीदने के लिए संपर्क करें फेयर डील प्रॉपर्टीज।